ਇਹ ਕਿੱਥੇ ਜਾਊ? ਮੈਂ ਕਿਹਾ ਤਾਂ ਖੂਹ 'ਚ ਚੱਲੀ ਆ। ਜਾਣਾ? ਕਹਿੰਦੀ ਨਹੀਂ ਨਹੀਂ, ਮੈਂ ਐਂ ਪੁੱਛਦੀ ਆ।
ਡੈਡੀ, ਡਰੰਮ ਲੈ ਕੇ ਜਾਣੇ ਆ।
ਵੀ ਮੋਗੇ ਜਾਊ। ਮੋਗੇ ਜਾਊ, ਮੋਗੇ ਜਾਊ। ਕਹਿੰਦੀ ਮੈਂ ਤੈਨੂੰ ਪੁੱਛਿਆ ਵੀ ਸਿੱਧੀ ਜਾਊ? ਮੈਂ ਕਿਹਾ ਤਰਨ ਤਾਰਨ ਤੱਕ ਸਿੱਧੀ, ਗਾਂਹ ਬੈਕ। ਕਹਿੰਦੀ ਤੂੰ ਬੋਲਦਾ ਕਿਵੇਂ ਆ ਵੇ? ਮੈਂ ਕਿਹਾ ਹੁਣ ਮੈਨੂੰ ਕੀ ਪਤਾ ਤੇਰਾ ਕੀ ਹੈ, ਸਿੱਧੀ ਵਾਲੀ ਤੇ ਚੜ੍ਹਨਾ ਕਿ ਬੈਕ ਵਾਲੀ ਤੇ? ਮੈਂ ਸਵਾਰੀ ਕਾਹਤੋਂ ਖਰਾਬ ਕਰਾਂ?
ਭਰਾ ਜੀ।
ਜੇ ਸਿੱਧੀ ਵਾਲੀ ਤੇ ਚੜ੍ਹਨਾ ਹੋਇਆ ਤਾਂ ਵੀ ਚੜ੍ਹ ਜਾਏਗੀ, ਬੈਕ ਵਾਲੀ ਤੇ ਚੜ੍ਹਨਾ ਹੋਇਆ ਤਾਂ ਵੀ ਚੜ੍ਹ ਜਾਏਗੀ। ਇੱਕ ਬੇਬੇ ਕਹਿੰਦੀ, ਪੁੱਤ ਸ਼ਾਹ ਬੁੱਕਰ ਕਿੰਨੇ ਵਜੇ ਜਾਊ? ਮੈਂ ਕਿਹਾ ਇੰਨੇ ਵਜੇ ਜਾਊ। ਕਹਿੰਦੀ ਮੈਂ ਛੇਤੀ ਜਾਣਾ ਸੀ। ਮੈਂ ਕਿਹਾ ਤੂੰ ਮੂਹਰਲੀ ਬਾਰੀ ਉੱਤਰ ਜਾ। ਕਹਿੰਦੀ ਕਿਉਂ? ਮੈਂ ਕਿਹਾ ਇਹ ਪਹਿਲਾਂ ਜਾ ਵੜਦੀ ਹੈ, ਮਗਰਲੀ ਮਗਰ ਰਹਿ ਜਾਂਦੀ ਹੈ।
ਆ ਬਾਬਾ ਤਾਰੀ ਹੈ ਕਿਆ? ਬਾਬੇ ਤੇਰੀ ਵੀਡੀਓ ਵੇਖ ਕੇ ਵੱਖੀਆਂ ਤੜਾ।
ਹੱਸ ਖੇਡ ਲਈ।
ਕੀ ਲੈ ਕੇ ਜਾਣਾ?
ਆਏਂ ਨਹੀਂ, ਜਦੇ ਲੋੜ ਪੈ ਗਈ ਪੁੱਤ, ਉਹਦੇ ਤੇਗਾਂ ਵੀ ਚੱਲਣਗੀਆਂ।
ਲੈ ਤੇਰੀ ਫੋਟੋ ਖਿੱਚਾਂ ਬਾਬੇ।
ਉਹਦੇ ਕਮਾਦ ਵੱਢਦੇ ਵੇਖੀਂ ਤੂੰ।
ਬਾਬਾ ਦੇ ਬੰਦੇ ਦਾ ਫੋਟੋ।
ਲੋਕਾਂ ਨੂੰ ਹਜੇ ਨਹੀਂ ਪਤਾ, ਦੀਪ ਸਿੱਧੂ ਵਾਂਗੂ ਬਾਅਦ ਚ ਹੀ ਅੱਖ ਖੁੱਲਣੀ ਹੈ ਲੋਕਾਂ ਦੀ। ਹੈਂ?
ਉਹਦਾ ਯਾਰ ਸੀ, ਸਾਡਾ ਭਰਾ ਸੀ। ਇੱਕ ਭਾਈ ਡਰਾਈਵਰ ਸੀਗੇ ਟਰੱਕ ਤੇ ਦੋ। ਹਾਂ। ਤੇ ਉਹ ਪੈਗ ਲਾਈ ਜਾਣ ਤੇ ਲਾਲਿਆਂ ਦੀ ਕਾਰ ਲਿਆਏ ਬੈਕ। ਹਾਂ, ਹਾਂ। ਉਦੋਂ ਬੈਸਟ ਕਾਰਾਂ ਹੁੰਦੀਆਂ। ਲਾਲਿਆਂ ਦੀ ਮੈਟਰ ਕਾਰ ਮੰਗ ਲਿਆਈ, ਪੈਗ ਲਾਈ ਜਾਣ। ਤੇ ਤਿੰਨ ਉਹਨਾਂ ਕੋਲੇ ਹੋਰ ਆ ਗਏ ਰੱਜੇ ਵੇ। ਹੈਲੋ ਭਾਈ ਓਏ, ਹੈਲੋ ਭਾਈ। ਹਾਂ, ਭਾਈ, ਓਏ ਸਵਾਰੀ ਲੈ ਕੇ ਜਾਣੀ ਭਾਈ, ਚੱਲੇਗਾ ਓਏ? ਉਹ ਕਹਿੰਦਾ ਯਾਰ ਚੱਲ ਵੜਾਂਗੇ, ਕਹਿੰਦਾ ਦੋ ਇਹ ਆ, ਤਿੰਨ ਆਪਾਂ, ਇਹ ਮਗਰ ਬਹਿ ਜਾਣਗੇ, ਆਪਾਂ ਮੂਹਰੇ ਬਹਿ ਜਾਵਾਂਗੇ, ਖਰਚਾ ਬਣ ਜੂ। ਬਾਈ ਬਣਾ ਨੇ ਜਾਣਾ, 400 ਰੁਪਈਆ ਦੇ ਦੇਣੀ। ਉਹ ਕਹਿੰਦਾ ਚੱਲ ਬਹਿ ਜਾਓ, ਬਹਿ ਜਾਓ, ਬਹਿ ਜਾਓ। ਆਏਂ ਨਹੀਂ ਭਾਈ, ਹਸਪਤਾਲ 'ਚ ਮਰੀਜ਼ ਲੈ ਕੇ ਜਾਣਾ। ਉਹ ਕਹਿੰਦਾ ਫਿਰ ਮਰੀਜ਼ ਕਿੱਥੇ ਬਿਠਾਵਾਂਗੇ? ਉਹ ਬਾਈ ਗੋਡੀ 'ਚ ਬਿਠਾ ਲਾਂਗੇ ਜੀ, ਤੈਨੂੰ ਕੀ? ਉਹ ਕਹਿੰਦਾ ਫਿਰ ਚਲੋ। ਜਦੋਂ ਹਸਪਤਾਲ ਗਏ ਤੇ ਬਾਪੂ ਮਰਿਆ ਪਿਆ। ਓ ਬਾਪੂ, ਓ ਬਾਪੂ, ਓ ਬਾਪੂ ਬੁੱਢੂਆ, ਉੱਠ। ਅਸੀਂ ਤੇਰੇ ਹੱਥੇ ਗੱਡੀ ਲੈਣ ਗਏ, ਤੂੰ ਤੁਰ ਵੀ ਗਿਆ। ਹਾਂ, ਐਡੀ ਕਿਹੜੀ ਗੱਡੀ ਸੀ ਤੈਨੂੰ? ਹੈਂ? ਦੱਸ ਗੱਡੀ ਆ ਗਈ ਯਾਰ, ਉੱਠ। ਹਾਂ, ਬੁੱਢੂ ਮਰ ਗਿਆ ਯਾਰ, ਕਮਾਲ। ਉਹ ਕਹਿੰਦਾ ਬਾਈ ਹੁਣ ਵੱਡੀ ਗੱਡੀ ਮੰਗਾ ਲਓ, ਹੁਣ ਨਹੀਂ ਲੋਟ ਆਉਣਾ ਬਾਪੂ, ਹੈ ਨਾ? ਉਹ ਹੁਣ ਤਾਂ ਹੋਰ ਲੋਟ ਹੋ ਗਿਆ ਕੰਮ। ਕਹਿੰਦਾ ਕਿ ਹੁਣ ਇਹਨੂੰ ਡਿੱਗੀ 'ਚ ਪਾ ਦਿਆਂਗੇ, ਇਹਦੇ ਕਿਹੜਾ ਸੱਟ ਲੱਗਣੀ ਆ। ਇਹ ਤਾਂ ਮਰ ਈ ਗਿਆ, ਆਪਾਂ ਕੱਲੇ ਤੇ ਕੱਲੇ। ਮੇਰੇ ਸਾਲੇ ਨੇ ਬਾਪੂ ਡਿੱਗੀ 'ਚ ਪਾਤਾ, ਡਾਕਟਰਾਂ ਨੇ ਬਥੇਰਾ ਰੋਕਿਆ, ਬਾਪੂ ਇਕੱਠਾ ਕਰਕੇ ਡਿੱਗੀ 'ਚ ਪਾ ਕੇ ਲੈ ਗਏ। ਹੁਣ ਦਾਰੂ ਪੀਂਦੇ ਆ, ਇਹ ਜਿਹੜਾ ਵਿਚਾਲੇ ਬੈਠਾ ਸੀ ਉਹ ਬਾਹਲਾ ਸ਼ਰਾਬੀ ਹੋ ਗਿਆ ਭੈਣ ਦਾ ਖਸਮ। ਜਦੋਂ ਘਰੇ ਆਏ, ਬੁੜੀਆਂ ਨੇ ਮੰਜੇ ਤੇ ਗਦੈਲਾ ਜਿਹਾ ਵਿਛਾਤਾ, ਜਿਵੇਂ ਕਰਦੇ ਹੁੰਦੇ ਮੁਰਦਾ ਲਾਹੁਣ ਨੂੰ। ਹੈਲੋ ਭਾਈ, ਉਹ ਡਰਾਈਵਰ, ਪਹਿਲਾਂ ਇਹਨੂੰ ਲਾਹੋ, ਪਹਿਲਾਂ ਇਹਨੂੰ ਲਾਹੋ। ਉਹਨਾਂ ਨੇ ਜਿਹੜਾ ਸ਼ਰਾਬੀ ਸੀ ਚੱਕ ਕੇ ਮੰਜੇ ਤੇ ਲਾਹਤਾ, ਬੁੜੀਆਂ ਨੇ ਢੱਕਤਾ। ਬੁੜੀਆਂ ਨੇ ਆਖਿਆ ਕਿ ਨਹੀਂ ਬਾਪੂ ਲਾਹ ਲਿਆ। ਰਾਤ ਦਾ ਟਾਈਮ ਸੀ, ਬੁੜੀਆਂ ਉਹਦੇ ਸਿਰਹਾਣੇ ਬੈਠ ਕੇ ਜਿਉਂ ਲੱਗੀਆਂ ਰੋਣ ਸ਼ਰਾਬੀ ਦੇ।
ਬਾਪੂ ਕੱਢੇ ਡਿੱਗੀ ਚੋਂ।
ਬਾਪੂ ਦੇ ਡਿੱਗੀ ਸੀ। ਉਹ ਪੈਗ ਲਾ ਕੇ ਮੇਰੇ ਸਾਲੇ ਗੱਡੀ ਲੈ ਕੇ ਤੁਰ ਗਏ।
ਉਹਨਾਂ ਨੇ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਉਵੇਂ ਧੱਕ ਧੁੱਕ ਕੇ ਲਾਲਿਆਂ ਦੇ ਘਰੇ ਲਾ ਦਿੱਤੀ। ਨਾ ਤਾਂ ਲਾਲਿਆਂ ਨੂੰ ਲੋੜ ਗੱਡੀ ਦੀ, ਨਾ ਲੈਣਾ ਨਾ ਦੇਣਾ। ਤੜਕੇ 4 ਵਜੇ, 4 ਵਜੇ ਜਦੋਂ ਬੇਬੇ ਉੱਠੀ, ਬੇਬੇ ਚਾਹ ਲੈ ਕੇ ਗਈ, ਮਰੇ ਨੂੰ ਚਾਹ ਨਹੀਂ ਦਿੰਦੇ ਹੁੰਦੇ ਐਵੇਂ ਜਾਣ ਕੇ ਨਾ, ਉੱਠ, ਜਵਾਕਾਂ ਨੇ ਕਿਹਾ ਚਾਹ ਪੀ ਲੈ। ਉਹ ਤਾਂ ਹੁਣ ਸ਼ਰਾਬੀ ਸੀ, ਕਹਿੰਦਾ ਪਹਿਲਾਂ ਪਾਣੀ ਲਿਆਓ। ਜਦੋਂ ਉਹਨੇ ਕਿਹਾ ਪਾਣੀ ਲਿਆਓ, ਬੇਬੇ ਮੰਜਾ ਟੱਪ ਗਈ, ਬੇਬੇ ਭੱਜ ਗਈ। ਉਹਨੇ ਆਖਿਆ ਇਹ ਤਾਂ ਬੋਲਦਾ। ਉਹ ਜਦੋਂ ਉੱਠ ਕੇ ਬੈਠਾ, ਸਣੇ ਖੇਸ ਜਿਹੜੀਆਂ ਦੂਜੀਆਂ ਬੈਠੀਆਂ ਸੀ ਉਹਨਾਂ ਨੇ ਵੀ ਗਿੱਟੇ ਸਲਾ ਲਏ, ਉਹ ਵੀ ਸੜਕ ਤੇ। ਇੱਕ ਨੇ ਭੱਜੀ ਜਾਂਦੀ ਨੇ ਮਗਰ ਵੇਖ ਲਿਆ, ਕਹਿੰਦੀ ਬਾਪੂ ਦੀ ਦਾੜ੍ਹੀ ਵੀ ਕਾਲੀ ਹੋ ਗਈ ਹੈ। ਮੈਂ ਵੇਖਿਆ ਕਿ ਉੱਠ ਕੇ ਬੈਠਾ। ਉਹ ਕਹਿੰਦੇ ਤੁਹਾਡੀ ਭੈਣ ਨੂੰ ਦਾੜ੍ਹੀ ਵੀ ਕਾਲੀ ਹੋ ਗਈ ਹੈ ਕਿ ਹੋਰ। ਉਹ ਕਹਿੰਦੇ ਭੈਣ ਕਮਾਲ ਹੈ ਯਾਰ। ਉਹਦੇ ਨੂੰ ਦੂਜੇ ਵੀ ਉੱਠ ਖੜੇ ਰੌਲਾ ਵੇਖ ਕੇ, ਕੀ ਹੋ ਗਿਆ, ਕੀ ਹੋ ਗਿਆ? ਉਹ ਕਹਿੰਦਾ ਪਤਾ ਨਹੀਂ ਯਾਰ, ਮੈਨੂੰ ਦੇਖ ਕੇ ਭੱਜ ਗਈ। ਉਹ ਕਹਿੰਦੇ ਅਗੇ ਕੀ ਹੋ ਗਿਆ? ਅਗੇ ਤੁਹਾਡਾ ਬਾਪੂ ਉੱਠ ਖੜਿਆ। ਬਾਪੂ ਥੋੜੀ ਹੈ, ਉਹਦਾ ਜਿੰਦਾ ਹੈ। ਅਗੇ ਜਿੰਦਾ ਤਾਂ ਫਿਰ ਤੁਹਾਡਾ ਬਾਪੂ ਕਿੱਥੇ ਆ? ਬਾਪੂ ਅਗੇ ਕਿੱਥੇ ਆ? ਆਹ ਮੰਜੇ ਤੇ ਅਗੇ ਕੌਣ ਸੀ? ਇਹ ਤਾਂ ਕਹਿੰਦਾ ਮੈਂ ਪਿਆ ਸੀ। ਹਰਾਮ ਦਿਆ ਕਿ ਸਾਰੀ ਰਾਤ ਇੰਨੀ ਰੋਈ ਗਏ ਬਾਪੂ। ਉਹ ਬਾਪੂ ਯਾਰ ਫਿਰ ਕੱਢਣਾ ਭੁੱਲ ਗਏ। ਬਾਪੂ ਭੈਣ ਨੂੰ ਡਿੱਗੀ ਚ ਰਹਿ ਗਿਆ। ਨਾ ਤਾਂ ਹੁਣ ਗੱਡੀ ਵਾਲੇ ਦਾ ਪਤਾ ਕਿੱਥੋਂ ਦਾ ਤੇ ਨਾ ਉਹਦਾ ਪਤਾ, ਮਸਾਂ ਹੋਕੇ ਦੇ ਦੇ ਬਾਪੂ ਲੱਭਿਆ। ਹੋਰ ਕੱਲ ਨੂੰ ਸੁਣਾਉਂਗਾ ਹੁਣ ਸੇਵਾ।